ਨਰੂੜਕੀ ਦੇ ਪੂ ਮਾਫੀਆ ਦੇ ਰੂਪ ਦੇ ਅਤਿਆਚਾਰ ਦੀ ਸ਼ਿਕਾਰ ਇੱਕ ਪੀੜਤ ਮਹਿਲਾ ਨੇ ਮੋਰਚਾ ਸਥਾਨ ਤੇ ਪਹੁੰਚ ਕੇ ਆਪਣੇ ਤੇ ਹੋਏ ਅਤਿਆਚਾਰ ਦੀ ਸੁਣਾਈ ਦਰਦਨਾਕ ਦਾਸਤਾਨ ਮਹਿਲਾ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਤੇ ਹਵਸ਼ ਦੇ ਸ਼ਿਕਾਰੀਆਂ ਵੱਲੋਂ ਉਸਦੇ ਕੱਪੜੇ ਪਾੜੇ ਗਏ ਤੇ ਜ਼ਬਰਜਨਾਹ ਕਰਨ ਦੀ ਕੀਤੀ ਗਈ ਕੋਸ਼ਿਸ਼ महिला ने दोष लाया कि कुछ शरारती ने सरपंच बिठा के, के कीता गया खुआर। पुलिस प्रशासन पंचायत नहीं कर रही सुनवाई पीड़ित महिला अखीर पहुंची एस बी सी मोर्चे दे। मोर्चा प्रधान बलविंदर सिंह कोमड़ा ने कहा कि समूह पीड़ित महिला शिकायत नु ले मोर्चे का वफद मान योग राज्यपाल मुख मंत्री नाल जल्द करेगा मीटिंग आओ दे हाँ एक खबर विस्तार सहित एससी बीसी महा पंजाब वालों मोहाली फेस सत ते चल रहे रिजर्वेशन चोर फड़ो मोर्चा ते पिंड रुड़की पुख्ता माफिया ग्रुप दी शिकार महिला ਬਲਵਿੰਦਰ ਕੌਰ ਪੁੱਤਰੀ ਕਾਕਾ ਸਿੰਘ ਜ਼ਿਲ੍ਹਾ ਐਸਏਐਸ ਨਗਰ ਮੋਹਾਲੀ ਆਪਣੇਪਰਾ ਦਵਿੰਦਰ ਸਿੰਘ ਅਤੇ ਸੁਖਵਿੰਦਰ ਸਿੰਘ ਸਮੇਤ ਮੋਰਚਾ ਸਥਾਨ ਤੇ ਪਹੁੰਚੇ ਤੇ ਮੋਰਚਾ ਪ੍ਰদান ਬਲਵਿੰਦਰ ਸਿੰਘ ਕੁੰਬੜਾ ਅਤੇ ਬਾਕੀ ਆਗੂਆਂ ਦੇ ਸਾਹਮਣੇ ਪ੍ਰੈਸ ਨੂੰ ਆਪਣੇ ਨਾਲ ਹੋਈ ਤੱਕੇਸ਼ਾਹੀ ਅਤਿਆਚਾਰ ਅਤੇ ਕੀਤੀ ਗਈ ਜ਼ਬਰਜਨਾਹ ਦੀ ਕੋਸ਼ਿਸ਼ ਦਾ ਹਾਲ ਦੱਸਦੇ ਹੋਏ ਕਿਹਾ ਕਿ ਮੈਂ ਜਦੋਂ ਆਪਣੇ ਖੇਤ ਵਿੱਚ ਗਈ ਤਾਂ ਉੱਥੇ ਪਹਿਲਾਂ ਤੋਂ ਹੀ ਲੁਕੇ ਹੋਏ ਪਿੰਡ ਦੇ ਜਸਵਿੰਦਰ ਸਿੰਘ ਬਲਵੀਰ ਸਿੰਘ ਅਤੇ ਚੀਨੂ ਨੇ ਮੈਨੂੰ ਖਿੱਚ ਕੇ ਮੋਟਰਵਾਲ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਤੇ ਮੇਰੇ ਨਾਲ ਕੁਟਮਾਰ ਕੀਤੀ ਮੇਰੇ ਕੱਪੜੇ ਫਾੜ ਦਿੱਤੇ ਅਤੇ ਮੇਰੇ ਨਾਲ ਜ਼ਬਰਜਨਾਬ ਕਰਨ ਦੀ ਮਨਸ਼ਾ ਨਾਲ ਮੈਨੂੰ ਚੁੱਕ ਕੇ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਮੈਂ ਬੜੀ ਮੁਸ਼ਕਿਲ ਨਾਲ ਉਹਨਾਂ ਦੇ ਚੁੰਗਲ ਚੋਂ ਨਿਕਲ ਕੇ ਪੱਜੀ ਮੇਰਾ ਮੋਬਾਈਲ ਵੀ ਉਹਨਾਂ ਨੇ ਮੈਥੋਂ ਖੋ ਲਿਆ ਜਦੋਂ ਮੈਂ ਆਪਣੇ ਬਚਾਲੇ ਉਥੋਂ ਪੱਜੀ ਤਾਂ ਜਸਵਿੰਦਰ ਸਿੰਘ ਬਲਵੀਰ ਸਿੰਘ ਅਤੇ ਗੁਰਦੀਪ ਸਿੰਘ ਪੰਗੂ ਜਿਨ੍ਹਾਂ ਨੇ ਆਪਣੇ ਮੋਟਰਸਾਈਕਲਾਂ ਤੇ ਦੋ ਦੋ ਮਹਿਲਾਵਾਂ ਆਪਣੇ ਨਾਲ ਬਿਠਾਇਆਂ ਹੋਈਆਂ ਸਨ ਤੇ ਮੇਰੇ ਪਿੱਛੇ ਆ ਕੇ ਮੈਨੂੰ ਫੜ ਲਿਆ ਤੇ ਮੇਰੇ ਕੱਪੜੇ ਉਤਾਰਨ ਦੀ ਵੀ ਕੋਸ਼ਿਸ਼ ਕੀਤੀ। ਉਹਨਾਂ ਨੇ ਮੇਰੀ ਇਨੀ ਜ਼ਿਆਦਾ ਕੁਟਮਾਰ ਕੀਤੀ ਕਿ ਮੈਂ ਬੇਹੋਸ਼ ਹੋ ਗਈ। ਉਸ ਤੋਂ ਬਾਅਦ ਮੈਨੂੰ ਬੰਦਕ ਬਣਾ ਕੇ ਪਿੰਡ ਦੇ ਮੌਜੂਦਾ ਸਰਪੰਚ ਪਰਮਿੰਦਰ ਸਿੰਘ ਦੇ ਘਰ ਵੀ ਲਿਜਾਇਆ ਗਿਆ। ਪਿੰਡ ਦਾ ਸਰਪੰਚ ਵੀ ਇਹਨਾਂ ਦੋਸ਼ੀਆਂ ਦੇ ਨਾਲ ਰਲਿਆ ਹੋਇਆ ਹੈ। ਇਸ ਬਾਰੇ ਜਦੋਂ ਬਾਕੀ ਪਿੰਡ ਦੀ ਪੰਚਾਇਤ ਨੂੰ ਦੱਸਿਆ ਤਾਂ ਉਹਨਾਂ ਨੇ ਵੀ ਦੋਸ਼ੀਆਂ ਤੇ ਕੋਈ ਕਾਰਵਾਈ ਨਹੀਂ ਕੀਤੀ, ਨਾ ਹੀ ਪੁਲਿਸ ਚੌਂਕੀ ਕੜਵਾਨ ਨੇ ਮੇਰੀ ਸੁਣਵਾਈ ਕੀਤੀ। 112 ਨੰਬਰ ਤੇ ਕਾਲ ਵੀ ਕੀਤੀ ਪਰ ਕੋਈ ਸਹਾਇਤਾ ਨਾ ਮਿਲੀ ਉਸ ਤੋਂ ਬਾਅਦ ਕਰੀਬ 2 ਮਹੀਨੇ ਪਹਿਲੇ ਮੈਂ ਮਾਨਯੋਗ ਰਾਜਪਾਲ ਪੰਜਾਬ ਮੁੱਖ ਮੰਤਰੀ ਪੰਜਾਬ ਮਹਿਲਾ ਕਮਿਸ਼ਨ ਪੰਜਾਬ ਤੇ ਐਸਐਸਪੀ ਮੋਹਾਲੀ ਨੂੰ ਲਿਖਤੀ ਦਰਖਾਸਤਾਂ ਪੇਜੀਆਂ ਪਰ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਤੇ ਨਾ ਦੋਸ਼ੀਆਂ ਨੂੰ ਬੁਲਾਇਆ ਗਿਆ ਮੈਂ ਬੇਨਤੀ ਕਰਦੀ ਹਾਂ ਕਿ ਮੇਰੇ ਤੇ ਅਤਿਆਚਾਰ ਕਰਨ ਵਾਲੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾ ਦਿੱਤੀਆਂ ਜਾਣ ਅਤੇ ਮੇਰੇ ਨਾਲ ਇਨਸਾਫ ਕੀਤਾ ਜਾਵੇ ਜੇਕਰ ਮੇਰਾਜਾ ਮੇਰੇ ਪਰਿਵਾਰ ਦਾ ਕੋਈ ਜਾਨੀ ਜਾਂ ਮਾਲੀ ਨੁਕਸਾਨ ਹੁੰਦਾ ਹੈ ਤਾਂ ਉਸ ਦੇ ਜ਼ਿੰਮੇਵਾਰ ਉਪਰੋਕਤ ਵਿਅਕਤੀ ਹੋਣਗੇ ਇਸ ਬਾਰੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਮੋਰਚਾ ਪ੍ਰਦਾਨ ਬਲਵਿੰਦਰ ਸਿੰਘ ਕੋਮੜਾ ਨੇ ਕਿਹਾ ਕਿ ਪੰਜਾਬ ਵਿੱਚ ਮਹਿਲਾਵਾਂ ਤੇ ਹੋ ਰਹੇ ਅਤਿਆਚਾਰ ਅਤੇ ਜ਼ਬਰ ਜਨਾਹ ਦੇ ਮਾਮਲਿਆਂ ਬਾਰੇ ਕੋਈ ਸੁਣਵਾਈ ਨਾ ਹੋਣ ਕਰਕੇ ਇੱਕ ਘਟਨਾਵਾਂ ਦੀ ਗਿਣਤੀ ਦਿਨੋ ਦਿਨ ਵਧ ਰਹੀ ਹੈ ਮਹਿਲਾ ਕਮਿਸ਼ਨ ਵੀ ਮਹਿਲਾਵਾਂ ਦੀ ਕੋਈ ਸੁਣਵਾਈ ਨਹੀਂ ਕਰ ਰਹੀ ਆਪ ਪਾਰਟੀ ਦੇ ਚੌਧਰੀ ਦੋਸ਼ੀਆਂ ਦੇ ਨਾਲ ਖੜ ਕੇ ਮਹਿਲਾਵਾਂ 'ਤੇ ਅਤਿਆਚਾਰ ਕਰਵਾ ਰਹੇ ਹਨ ਸਾਡੇ ਮੋਰਚੇ ਦਾ ਇੱਕ ਵਫਦ ਸਮੂਹ ਪੀੜਤ ਮਹਿਲਾਵਾਂ ਦੀਆਂ ਸ਼ਿਕਾਇਤਾਂ ਨੂੰ ਲੈ ਕੇ ਮਾਨਯੋਗ ਰਾਜਪਾਲ ਪੰਜਾਬ ਤੇ ਮੁੱਖ ਮੰਤਰੀ ਪੰਜਾਬ ਨਾਲ ਜਲਦੀ ਮੀਟਿੰਗ ਕਰੇਗਾ ਤੇ ਇਸ ਪੀੜਤ ਮਹਿਲਾ ਨੂੰ ਇਨਸਾਫ ਦਿਵਾ ਕੇ ਦੋਸ਼ੀਆਂ ਨੂੰ ਸਲਾਖਾਂ ਪਿੱਛੇ ਜਲ ਭੇਜੇਗਾ ਮੋਰਚੇ ਦੇ ਜਨਰਲ ਸਕੱਤਰ ਮਾਸਟਰ ਬਨਵਾਰੀ ਲਾਲ ਨੇ ਪੀੜਤ ਮਹਿਲਾ ਨੂੰ ਦਿਲਾਸਾ ਦਿੰਦੇ ਹੋਏ ਕਿਹਾ ਕਿ ਮੋਰਚਾ ਤੁਹਾਡੇ ਨਾਲ ਖੜਾ ਹੈ ਇਨਸਾਫ ਮਿਲਣ ਤੱਕ ਤੁਹਾਡਾ ਸਾਥ ਦੇਵੇਗਾ इस मौके हरनेक सिंह मलोआ सुरिंदर सिंह कंडला करम सिंह कुर्ड़ी मैडम शिखाशा शर्मा सोनिया रानी बाबू बेद प्रकाश सुखविंदर सिंह आदि हाजिर हुए जबो इस बारे पिंड दे सरपंच परमिंदर सिंह अति दूसरी टेर दे सिंह जसविंद उन्होंने इस सारे कि की महिला कोई दरखत कटे बंधक बनाया है ना ही किसी ने इसते कपड़े पाड़े हैं आओ देखते प्रेस विच पीड़ित महिला मोर्चा प्रधान बलविंदर सिंह कुमरा ने साडे चैनल दी टीम नाल जो गल बात की ਇਕ ਬੀਜੀ ਦਾ ਖਾਲਸਾ ਅਸੂਲ ਦੇ ਇਸ਼ਕੇ ਪਾਸੇ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਜੈਦਨ ਤਾਨੇ ਤੋਂ ਬਾਅਦ ਪਿਛੜਨ ਤੋਂ ਇਹਨਾਂ ਦੀ ਜਿਹੜੀ ਦੱਬੀ ਕੁੜੀ ਦੀ ਆਵਾਜ਼ ਵੀ ਪ੍ਰਵਿੰਦਰ ਕੌਂਟ ਜੀ ਤੇ ਉਰਫੀ ਤੋਂ ਆਏ ਆਂ ਏਰੀਆ ਤੋਂ ਆ ਚੌਕੀ ਘਰੋਏ ਦੇ ਜਿਹੜੇ ਤਾਂ ਇਹਨਾਂ ਨੇ ਆਪਣੀ ਜਿਹੜੀ ਬਹੁਤ ਹੀ ਦੁਖਦਾਈ ਛਟਨਾ ਦੱਸੀ ਹੈ ਅੱਲ ਸਾਡੇ ਕੋਲੇ ਆਈ ਪ੍ਰਾਯਾ ਉਹਨਾਂ ਨੇ ਗੱਲ ਸੀ ਸਾਡੇ ਨਾਲ ਵੀ ੱੱਕਾ ਛਾਈ ਹੋ ਰਹੀ ਹੈ ਇਸ ਤਰ੍ਹਾਂ ਹੋ ਰਿਹਾ ਹੈ ਉਸ ਥੇਰ ਲੁਕੀ ਫਿਰ ਜਿਹਨਾਂ ਦੀ ਲੱਟਪੱਗ ਦੋ ਕਨਾਲ ਜਗ੍ਹਾ ਜਾਂ ਅਫੀਕਾ ਵਿਕਾਸ ਜਿਹੜੇ ਥੀਨ ਹੋਊਗੀ ਜਗ੍ਹਾ ਹੋਊ ਪਹਿਲਾਂ ਇਹਨਾਂ ਦੇ ਘਰ ਤੇ ਕਬਜ਼ਾ ਹੁੰਦਾ ਹੈ ਫਿਰ ਇਹ ਵੀ ਮਾਰਕਟ ਹੁੰਦੀ ਹੈ ਫਿਰ ਉਹਦੇ ਦਰਖਤ ਵੱਢੇ ਜਾਂਦੇ ਹੁਣ ਉਸ ਜਗ੍ਹਾ ਤੇ ਨੀਂਹਾਂ ਦੀ ਕਬਜ਼ਾ ਹੋਣਾ ਚੱਲ ਰਿਹਾ ਜਿਸ ਨੂੰ ਪ੍ਰਸ਼ਾਸਨ ਕਰੋ ਮਾਂਜਾਂ ਦੀਆਂ ਅੱਖਾਂ ਵਿੱਚ ਰਹੇ ਨੇ ਐਸਡੀਐਮ ਖੜੜਾ ਹੈ ਗਏ ਉੱਥੇ ਤੱਕ ਪਹੁੰਚ ਕੀਤੀ ਕੋਈ ਕਾਰਵਾਈ ਨਹੀਂ ਕੀਤੀ ਉਲਟਾ ਇਹਨਾਂ ਦੀ ਮਲਕੀਤ ਵੀ 55 ਘਰ ਦੀ ਇਹਦੇ ਭਰਾ ਦੀ ਜੁਗਿਹ ਤੇ ਤੇ ਇੱਥੇ ਤੱਕ ਕੇ ਮੈਂਟਲ ਜਿਹੜਾ ਹੈਗਾ ਇਹ ਬੇਢੀ ਹੈ ਸਾਡੀ ਇਹ 37 ਸਾਲ ਉਮਰ ਹੋ ਗਈ ਅਨਵੈਲਡ ਹੈ ਵਿਆਪੀ ਹੈ 3 ਸਾਲ ਦਾ ਬੇਟਾ ਤੇ ਜਿਹੜਾ ਫਦਰ ਇਹਦਾ ਉਹ ਵੀ ਮੈਂਟਲੀ ਅਫਸੈਟ ਹੋ ਗਿਆ ਆਪਣੇ ਬੇਟੇ ਕੋਲ ਚਾਰ ਖੰਡ ਕਰੇ। ਅਜੇ ਇਹ ਵਿਅਕਤੀ ਜਦ ਮਾਰਕਟ ਹੋਏ, ਦੁਰਦਿਸ਼ਾ ਹੋਏ। ਖਾਸ ਕਹਿਣਾ ਹੈ ਬੀਬੀ ਦਾ ਇਹ ਆ ਵੀ ਜਿਹੜੇ ਬਕਰ ਨੇ ਆਵਾ ਦੀ ਪਾਰਟੀ ਦੇ ਨੇ, ਜਿਹੜੇ ਸਾਡੇ ਕੋਲ ਮਾਰਕਟ ਕਰ ਰਹੇ ਨੇ ਜਦਾਂ ਤਾਂ। ਤੇ ਅਸੀਂ ਮਾਰਯੋਗ ਮੁੱਖ ਮੰਤਰੀ ਸਾਹਿਬ ਨੂੰ ਵੀ ਪੰਜਾਬ ਨੂੰ ਇਹ ਬੇਲਗਾਮ ਹੋਏ ਆਗੂਆਂ ਦੀ, ਬੇਲਗਾਮ ਹੋਈ ਪੁਸਦੇ। ਤੁਸੀਂ ਲਗਾਮ ਦੱਸੋ ਤਾਂ ਕਿ ਇਹ ਲੋਕਾਂ ਨੂੰ ਦਰਦ ਦਰਦੀਆਂ ਥੋਪਰਾ ਨਾ ਖਾਣੀਆਂ। ਪਿਛਲੇ 1 ਸਾਲ ਤੋਂ ਦਰਖਾਸਤਾਂ ਦੇ ਲਗੇ ਬੀਬੀ ਅੱਕ ਚੁੱਕੀ ਇੱਕ ਸਕੇ ਭਣਾ ਦੇ ਸਾਹਮਣੇ ਇਵੇਂ ਮਾਰਕੁੱਟ ਹੁੰਦੀ ਹੈ ਕੱਪੜੇ ਪਾੜ ਜਾਂਦੇ ਆ ਰੇਪ ਤੱਕ ਕੋਸ਼ਿਸ਼ ਕੀਤੀ ਜਾਂਦੀ ਹੈ ਜਦੋਂ ਵੀ ਵੀਡੀਓ ਬਣਾਉਣ ਲੱਗੀ ਤਾਂ ਮੋਬਾਈਲ ਵੀ ਖੋਲਦੇ ਲੁੱਟਮੋ ਦਾ ਚੋਰੀ ਦਾ ਕਬਜ਼ੇ ਦਾ ਤੇ ਦਰਖਤ ਵਟਣ ਦਾ ਸਭ ਤੋਂ ਵੱਡੀ ਜੁਰਮ ਹੈ ਵੀ ਦਰਖਤ ਵਟੇ ਉਹਨਾਂ ਨੇ ਬਹੁਤ ਪੁਰਾਣੇ ਦਰਖਤ ਵਟੇ ਇਹ ਵੀ ਬਹੁਤ ਵੱਡਾ ਜੁਰਮ ਹੈ ਕੜਾਹਣ ਸਰਵਾਂ ਚੌਕੀ ਨੂੰ ਇਹ ਕਿ ਬੀਜੀਪੀ ਸਾਹਿਬ ਇਹਨਾਂ ਨੂੰ ਆਰਡਰ ਕਰੋ ਜਿਹੜੇ ਬੇਲਗਾਮ ਘੁੰਮ ਫਿਰ ਰਹੇ ਨੇ ਬੇਲਗਾਮ ਵਰਕਰ ਫਿਰ ਰਹੇ ਇਹ ਨਾ ਹੋਏ ਤੁਹਾਡੀ ਆਰ ਵਾਲੀਆਂ ਮੋਟਾ ਤੁਹਾਡਾ ਬੇੜਾ ਟੁੱਟੇ ਸਾਡਾ ਚੇਅਰਮੈਨ ਸਾਹਿਬ ਜਿਹੜਾ ਵੀਸੀ ਹੈ ਇਹ ਪਰਿਵਾਰ ਵੀਸੀ ਸਾਡਾ ਐਸਸੀ ਚੇਅਰਮੈਨ ਜਿਹੜੀ ਪਹਿਲਾ ਕਮਿਸ਼ਨ ਦੀ ਚੇਅਰਪਰਸਨ ਉਹ 12 ਚ ਜੇ ਤੁਹਾਡੇ ਰਾਹੀਂ ਸੁਣਦੀ ਹੋਵੇ ਤਾਂ ਵੀ ਵੀਰ ਨੂੰ ਕਦਰ ਨੂੰ ਬੁਲਾ ਕੇ ਜਿਹੜੀ ਦੁਸ਼ਤ ਗਲੀ ਪੁੱਟਲੀ ਗਈ ਜਾਂ ਤੇ ਦੋਸ਼ੀਾਂ ਦੇ ਖਿਲਾਫ ਕਾਰਵਾਈ ਕੀਤੀ ਜਾਂਦੀ ਇਹ ਕੋਈ ਪਹਿਲਾ ਕੇਸ ਨਹੀਂ ਹੈ ਟਿਕੜਾਂ ਘੜੂਆਂ ਚੋਂ ਦੀ ਦਾ ਹੋਰ ਵੀ ਸਾਰੇ ਕੇਸ ਜਿਹੜੇ ਹੈ ਬਹੁਤ ਵੱਡੀ ਐਨ ਆਰ ਆਈ ਪਰਸੋਂ ਲੁਧਿਆਣਾ ਪਿੰਡ ਤੋਂ ਆਈ ਸੀ ਐਸੇ ਤਰ੍ਹਾਂ ਹਰ ਰੋਜ਼ ਕੋਈ ਨਾ ਕੋਈ ਮਸਲਾ ਆਉਂਦਾ ਸਾਡੇ ਕੋਲ ਇੱਕ ਬਹੁਤ ਵੱਡੀ ਲਿਸਟ ਬਣ ਚੁੱਕੀ ਹੈ ਇਹਲੇ ਸਾਰੇ ਇੱਕ ਦਿਨ ਸਰਕਾਰ ਦਾ ਸਾਢੇ 3 ਸਾਲ ਦਾ ਵਾਅਦਾ ਤੁਹਾਡੇ ਸਾਹਮਣੇ ਕਰਾਂਗੇ ਜੋ ਕਿ ਘਰ ਵਾਅਦੇ ਦੇ ਦਾਵੇ ਕਰਦੀ ਹੈ ਸੁਖ ਸੌਦਾ ਘਰੇ ਦੇਣੀਆਂ ਔਰਤਾਂ ਨੂੰ ਇਸਤਰੀਆਂ ਨੂੰ ਵੱਧ ਮਾਨ ਸਤਕਾਰ ਦੇਣਾ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਕਹਿੰਦਾ ਬੇਟੀ ਬਚਾਓ ਬੇਟੀ ਪੜਾਓ ਇਸ ਕਰਕੇ ਬੇਟੀ ਪੜਾਈਏ ਇਸ ਕਰਕੇ ਬਚਾਈਏ ਬਈ ਇਹ ਜਲੀਲ ਹੋਣ ਬੇਪੱਤ ਹੋਣ ਆਪਣੇ ਪਰਿਵਾਰ ਦੇ ਅੰਗੇ ਮੈਂ ਤੁਹਾਡੀ ਰਾਂਹੀ ਇਹ ਪੇਸ਼ੀ ਡਿਜੀਟੀ ਪੰਜਾਬ ਨੂੰ ਤੇ ਮੁੱਖ ਮੰਤਰੀ ਨੂੰ ਕਰਨਾ ਚਾਹੁੰਦਾ ਹਾਂ ਤੁਰੰਤ ਉਦੋਸ਼ੀਆਂ ਦੇ ਖਿਲਾਫ ਕਾਰਵਾਈ ਹੋਵੇ ਪੜੋਆ ਥਾਣੇ ਨੂੰ ਹਦਾਇਤਾਂ ਕਰੋ ਐਸਐਸਪੀ ਨੂੰ ਹਦਾਇਤਾਂ ਕਰੋ ਜੇਕਰ ਕੋਈ ਵੀ ਬੀਬੀ ਦੀ ਸੁਣਾਈ ਨਾ ਹੋਈ ਅਸੀਂ ਕੋਟ ਦਾ ਦਰਵਾਜ਼ਾ ਖੜਕਾਉਣ ਦਾ ਵੀ ਗ੍ਰੇਜ ਨਹੀਂ ਕਰਾਂਗੇ ਇੱਥੇ ਜਿਹੜਾ ਹੈ ਪੀਟਰ ਸਿਆਪਾ ਵੀ ਸਰਕਾਰ ਦਾ ਸੀ ਭਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਹਾਂਜੀ ਮੈਡਮ ਕੀ ਤੁਹਾਡੇ ਨਾਲ ਹੋਇਆ ਹੈਗਾ ਉਹਦੀ ਪੂਰੀ ਜਾਣਕਾਰੀ ਸੰਜੀਤ ਸਰ ਮੈਂ ਬਲਵਿੰਦਰ ਕੌਰ ਕੁੱਤੀ ਕਰਕਤੀ ਹਾਂ ਲੁੱੜਕੀ ਕੁੱਤੇ ਵੀ ਰਹਿਣ ਵਾਲੀ ਹਾਂ ਪਰ ਕਾਫੀ ਦਿਨਾਂ ਤੋਂ ਸਾਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਪਿੰਡ ਵਾਲੇ ਪਿੰਡ ਵਿੱਚ ਕੋਈ ਇਹ ਜਿਹਾ ਦਬਾਅ ਗਈਆਂ ਜਿਹੜੇ ਸਾਨੂੰ ਪਰਚਾਣ ਕਰਦੇ ਆ ਪਹਿਲਾਂ ਸਾਡੇ ਘਰ ਦੇ ਕਬਜ਼ਾ ਫੇ ਸਾਡੀ ਜਗ੍ਹਾ ਤੇ ਕਬਜ਼ਾ ਮੁੰਨ ਖੇਤ ਵਿੱਚ ਲਾਇ ਦਰਖਤਾਂ ਦੇ ਚੋਰੀ ਵੇਚੇ ਜਾਣੇ ਵੱਢ ਕੇ ਫਿਰ ਦਰਖਤ ਵਿੱਚ ਕੈਮੀਕਲ ਪਾਇਆ ਜਾਣਾ ਫਿਰ ਮੇਰੇ ਨਾਲ ਇੰਨਾ ਕੁੱਟਮਾਰ ਕਰਕੇ ਮੇਰੀ ਜੇਬ ਦੀ ਕੋਸ਼ਿਸ਼ ਕਰਨੀ ਮੈਨਾਂ ਲੁੱਟ ਖੋ ਕੀਤੀ ਗਈ ਹੈ ਮੈਨੂੰ ਸਰਪੰਚ ਦੇ ਘਰ ਤੱਕ ਖੇਤ ਤੋਂ ਸਰਪੰਚ ਦੇ ਘਰ ਤੱਕ ਘ੍ਰੀਸ ਕੇ ਬੰਦਕ ਬਣਾਇਆ ਜਾਂਦਾ ਪਰ ਮੇਰੀ ਕਿਤੇ ਕੋਈ ਸੁਣਵਾਈ ਨਹੀਂ ਆ ਅੱਛਾ ਜੀ ਤੇ ਹੁਣ ਕੀ ਮੇਨ ਕੀ ਹੋਇਆ ਸਾਰੀ ਗੱਲ ਖੋਲ ਕੇ ਦੱਸੋਗੇ ਸਰ 30 ਮਾਰਚ ਨੂੰ ਮੈਂ ਤੇ ਮੇਰਾ ਭਰਾ ਟਰੱਕ ਲਾ ਕੇ ਆਪਣੇ ਘਰ ਨੂੰ ਆ ਗਏ ਸੀ 2 ਤੇ 3 ਦਿਨ ਤੇ ਪੁੱਛੇ ਸੀ ਇਹ ਉਸ ਤੋਂ ਬਾਅਦ ਨਾ ਮੇਰਾ ਭਰਾ ਆਪਣੇ ਘਰ ਆ ਗਿਆ ਅਸੀਂ ਕਿਤੇ ਪ੍ਰੋਗਰਾਮ ਤੇ ਔਰ ਸੋਹਣਾ ਸਾਹਿਬ ਗੁਰਦੁਆਰੇ ਆਉਣਾ ਸੀਗਾ ਮੇਰਾ ਭਰਾ ਘਰ ਤੇ ਰਹਿ ਗਿਆ ਮੈਂ ਆਪਣੇ ਟੋਕੀ ਨੂੰ ਲੈ ਕੇ ਖੇਤ ਵੱਲ ਚਲੀ ਗਈ ਚਾਬੀ ਲੱਭਣ ਸਾਡੀ ਚਾਬੀ ਖੇਤ ਵਿੱਚ ਹੀ ਰਾਹ ਚ ਗਿਰ ਗਈ ਸੀ ਉਹ ਲੰਬੀ ਲੰਬੀ ਮੈਂ ਆਪਣੇ ਖੇਤ ਤੱਕ ਕੁੱਝ ਹੀ ਆ ਜਿੰਦਰ ਸਿੰਘ ਪਿੰਕਲ ਵੀ ਸਿੰਘ ਚਿੰਨੂ ਪਹਿਲੀ ਤਾਂ ਖੇਤ ਵਿੱਚ ਮੌਜੂਦ ਸੀ ਮੇਰੇ ਜਿਵੇਂ ਖੇਤ ਵਰ ਪੜਨ ਸਾਰੀ ਇਹਨਾਂ ਨੇ ਮੈਨੂੰ ਫੜ ਲਿਆ ਘੜੀਸ ਕੇ ਮੋਟਰ ਵੱਲ ਨੂੰ ਲੈ ਜਾਣ ਲੱਗੇ ਮੇਰੇ ਕੱਪੜੇ ਤੱਕ ਇਹਨਾਂ ਨੇ ਧਰਨੇ ਚਾਏ ਮੈਂ ਉਸ ਤੋਂ ਆਪਣੇ ਆਪ ਨੂੰ ਬਚਾ ਕੇ ਛੁੱਟ ਕੇ ਭੱਜਣ ਲੱਗੀ ਖੇਤ ਦੇ ਪਿੱਛੇ ਵੱਲ ਤੋਂ ਜਿੰਦਰ ਸਿੰਘ ਦੇ ਛੇਤਾਂ ਵੱਲ ਪਰ ਦੋਸਿਆ ਨੇ ਮੈਨੂੰ ਫੇਰ ਆਪਣੇ ਖੇਤ ਵਿੱਚ ਪਹੁੰਚਦੇ ਮੈਂ ਵੀਡੀਓ ਬਣਾਉਣ ਲੱਗੀ ਮੇਰਾ ਇਹਨਾਂ ਨੇ ਫੇਰ ਖੜ ਕੇ ਮੇਰਾ ਮੋਬਾਈਲ ਫੋਨ ਹੀ ਖੋਹੀ ਦਿੱਤੀ ਪਰ ਮੈਂ ਆਪਣੇ ਆਪ ਕੋਸ਼ਿਸ਼ ਕੀਤੀ ਕਿ ਮੇਰਾ ਮੋਬਾਈਲ ਨਾ ਆਇਆ ਦੋਸ਼ੀ ਸੀ ਖੋਰ ਸਕਣ ਪਰ ਦੋਸ਼ੀਆਂ ਨੇ ਮੇਰਾ ਮੋਬਾਈਲ ਮੇਰੀ ਚੈਨੀ ਮੇਰੀ ਗੁੱਤੀ ਬੋਲੀ ਇਹਨਾਂ ਨੇ ਮੇਰੇ ਨਾਲ ਇੰਨਾ ਕੁੱਟਮਾਰ ਕੀਤਾ ਬਹੁਤ ਜ਼ਿਆਦਾ ਸਰ ਫਿਰ ਇਹਨਾਂ ਦੇ ਜਿਹੜਾ ਟੀਨੂ ਦੋਸ਼ੀ ਸੀ ਉਹ ਉੱਥੇ ਤੋਂ ਬਾਈਕ ਚੱਕ ਕੇ ਪਿੰਡ ਵੱਲ ਨੂੰ ਭੱਜ ਗਿਆ ਮੈਨੂੰ ਮਨ ਇਹਨਾਂ ਦੀ ਮਸਾ ਦਾ ਪਤਾ ਨਾ ਲੱਗਿਆ ਦੋ ਦੋਸੀ ਉੱਠੀ ਸੀ ਜਿਹੜੇ ਉਹ ਮੈਨੂੰ ਮੈਨੂੰ ਖਿੱਚ ਤੂ ਕਰ ਰਹੇ ਸੀ ਜਦ ਨੂੰ ਜਿਹੜਾ ਪਿੰਡ ਵੱਲ ਭੱਜਿਆ ਦੋਸੀ ਉਹ ਅਗਰਦੀਪ ਸਿੰਘ ਭੰਪੂ ਦੋ ਬਾਈਕ ਤੇ ਹੋਰ ਆ ਗਏ ਦੋ ਦੋ ਲੇਡੀ ਨੂੰ ਲੈ ਕੇ ਆ ਗਏ ਉੱਥੇ ਆ ਕੇ ਛੇ ਜਿਹੜੇ ਜੈਂਟਸੀ ਉਹਨਾਂ ਨੇ ਮੈਨੂੰ ਤਜਿੰਦਰ ਸਿੰਘ ਦੇ ਖੇਤਾਂ 'ਚ ਸਾਰੇ ਨੇ ਫੜ ਲਿਆ ਫੜ ਕੇ ਮੇਰੇ ਗਰਦਨ ਤੇ ਬਾਹਰ ਕਿੱਥੇ ਮੇਰੇ ਸਿਰ ਤੇ ਬਾਹਰ ਕਿੱਥੇ ਮੇਰੀ ਬਾਹਾਂ ਮਰੋੜੀਆਂ ਮੈਂ ਦੇਹੋਸ਼ੀ ਦੀ ਹਾਲਤ ਵਿੱਚ ਸੀਗੀ ਇਹਨਾਂ ਨੇ ਮੈਨੂੰ ਉੱਥੇ ਮੇਰੀ ਦੁਪੱਟੇ ਨਾਲ ਬੰਨ੍ਹ ਲਿਆ ਗਿਆ ਮਤਲਬ ਮੇਰੇ ਤੇ ਇੰਨਾ ਜ਼ੁਲਮ ਇਹਨਾਂ ਨੇ ਕੀਤਾ ਮੇਰੇ ਕੱਪੜੇ ਤਾਰਨੇ ਦੀ ਪੂਰੀ ਕੋਸ਼ਿਸ਼ ਇਹਨਾਂ ਨੇ ਕੀਤੀ ਪਰ ਮੈਂ ਆਪਣੇ ਫੇਰ ਵੀ ਕੱਪੜੇ ਆਪਣੇ ਉਤਰ ਨਹੀਂ ਦਿੱਤੇ ਇਹਨਾਂ ਨੇ ਫੇਰ ਮੈਨੂੰ ਜਦੋਂ ਮੇਰੇ ਪਰ ਸਾਰਾ ਜ਼ੁਲਮ ਕਰ ਲਿਆ ਮੇਰੇ ਹੱਥ ਵੀ ਬੰਨ੍ਹ ਲਏ ਗਰਦੀਪ ਸਿੰਘ ਨੇ ਮੇਰੇ ਪਿੱਛੇ ਨੂੰ ਹੱਥ ਮੋੜੇ ਆ ਵੀ ਮੈਨੂੰ ਜਾਨੋਂ ਮਾਰਨ ਦੀ ਇਹਨਾਂ ਨੇ ਕੋਈ ਕੋਸ਼ਿਸ਼ ਨਹੀਂ ਛੱਡੀ ਆ ਫੇਰ ਮੈਂ ਉੱਥੋਂ ਆਪਣੇ ਹੱਥ ਜਦੋਂ ਮੈਨੂੰ ਮਾੜੀ ਜੀ ਹੋਸ਼ ਆਇਆ ਮੈਂ ਆਪਣੇ ਹੱਥ ਦੁਪੱਟੇ ਚ ਕੱਟ ਕੇ ਮੈਂ ਭਜਨ ਦੀ ਕੋਸ਼ਿਸ਼ ਕੀਤੀ ਜਦ ਤੱਕ ਦੋਸ਼ੀਆਂ ਨੇ ਮੈਨੂੰ ਆਪਣੀ ਲੇਡੀਜ਼ ਤੇ ਹਵਾਲੇ ਕਰਤਾ ਉੱਥੇ ਤੋਂ ਮੈਨੂੰ ਘੜੀਸ ਕੇ ਸਰਪੰਚ ਦੇ ਘਰ ਲਿਆ ਕੇ ਬੰਦਕ ਬਣਾਇਆ ਗਿਆ ਮੇਰੇ ਨਾਲ ਜਿੰਨਾ ਜ਼ੁਲਮ ਇਹਨਾਂ ਨੇ ਕੀਤਾ ਗੁਰਦੀਪ ਸਿੰਘ ਨੇ ਜਸਵੀਰ ਸਿੰਘ ਨੇ ਤੇ ਬਲਵੀਰ ਸਿੰਘ ਨੇ ਮੇਰੀ ਪੂਰੀ ਵੀਡੀਓ ਬਣਾਇਆ ਸਰਪੰਚ ਦੇ ਘਰ ਤੱਕ ਸਰਪੰਚ ਦੇ ਅੰਦਰ ਲਿਜਾ ਕੇ ਘਰ ਦੇ ਬੰਦੀ ਬਣਾ ਕੇ ਰੱਖਿਆ ਉੱਥੇ ਬੰਦਕ ਬਣਾ ਕੇ ਉੱਥੇ ਵੀ ਮੇਰੀ ਕੁੱਟਮਾਰ ਕੀਤੀ ਗਈ ਹੈ ਸਰਪੰਚ ਦੇ ਘਰ ਪਰ ਸਰਪੰਚ ਸਾਹਿਬ ਦੀ ਮੈਂ ਬੇਨਤੀਆਂ ਕਰੀਆਂ ਉਹਨਾਂ ਦੇ ਘਰ ਵਾਲੇ ਦੀ ਬੇਨਤੀ ਕਰਕੇ ਉਹਦੀ ਮਾਤਾ ਜੀ ਦੀ ਬੇਨਤੀਆਂ ਮੈਨੂੰ ਕਿਸੇ ਨੇ ਨਿਛੜਾਇਆ ਉੱਥੇ ਉਹ ਉੱਥੇ ਉਹਨਾਂ ਨੇ ਬੰਧ ਬਣਾ ਕੇ ਰੱਖਿਆ ਫਿਰ ਸੋਸ਼ੀਆਂ ਨੂੰ ਕਿਹਾ ਕਿ ਤੁਸੀਂ ਇਹਦੇ ਫੌਜਦਾਰਾਂ ਦੇ ਖਿਲਾਫ ਮੇਰੇ ਬ੍ਰਦਰ ਦੇ ਖਿਲਾਫ ਮੇਰੇ ਖਿਲਾਫ ਕਿ ਇਹਨਾਂ ਨੇ ਖਲਾਫ ਝੂਠੀ ਦਰਖਾਸਤ ਥਾਣੇ 'ਚ ਦੇ ਕੇ ਆਇਆ ਠੀਕ ਹੈ ਜੀ ਇਹਦੇ ਬਾਰੇ ਤੁਸੀਂ ਕੋਈ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਜਾਂ ਮਹਿਲਾ ਨੂੰ ਮਹਿਲਾ ਕਮਿਸ਼ਨ ਨੂੰ ਜਾਂ ਪੁਲਿਸ ਤੱਕ ਪਹੁੰਚ ਕੀਤੀ ਹਾਂ ਜੀ ਮੈਂ ਜਦੋਂ ਜੀ ਸਰਪੰਚ ਦੇ ਘਰ ਬੰਦਕ ਬਣਾਇਆ 2 ਘੰਟੇ ਮੈਨੂੰ ਬੰਦਕ ਬਣਾ ਕੇ ਰੱਖਿਆ ਉਹਦੇ ਬਾਅਦ ਮੇਰਾ ਬ੍ਰਦਰ ਹਸਪਤਾਲ ਲੈ ਕੇ ਗਿਆ ਮੈਂ 9 ਦਿਨ ਹਸਪਤਾਲ ਚ ਰਹੀ ਹਾਂ ਜਦ ਮੈਂ ਉੱਥੋਂ ਡਿਸਚਾਰਜ ਹੋਈ ਹਾਂ ਮੈਂ ਮੱਜ ਮਹਿਲਾ ਕਮਿਸ਼ਨ ਕਮਿਸ਼ਨ ਆ ਸਾਭਾ ਨੂੰ ਮਿਲ ਕੇ ਆਈ ਹਾਂ ਮੈਂ ਫਿਰ ਡੀਸੀ ਮੈਡਮ ਨੂੰ ਮਿਲ ਕੇ ਆਈ ਹਾਂ ਮੈਂ ਕੋਈ ਆਪਤ ਨਹੀਂ ਛੱਡਿਆ ਜੀ ਮੈਂ ਮੁੱਖ ਮੰਤਰੀ ਸਾਹਦੇ ਆਫਿਸਿਸ ਵੀ ਗਈ ਹਾਂ ਉਹ ਕਹਿੰਦੇ ਕੋਈ ਨਾ ਤੁਹਾਡੀ ਸਾਹਮਣੇ ਮੀਟਿੰਗ ਕਰਾ ਕਰਾਵਾਂਗੇ ਕਿ ਤੁਹਾਨੂੰ ਬੁਲਾਵਾਂਗੇ ਪਰ ਅਜੇ ਤੱਕ ਮੈਨੂੰ ਕੋਈ ਕਾਲ ਨਹੀਂ ਆਈ ਮੈਂ ਸਾਰੇ ਮੈਗਨੇਟਿਕ ਲੈ ਚੁੱਕੀ ਆ ਦਰਖਾਸਤ ਪਰ ਮੇਰੀ ਕੋਈ ਵੀ ਸੁਣਵਾਈ ਨਹੀਂ ਥਾਣੇ ਵਾਲੇ ਨੇ ਉਥੇ ਸੱਤਕਮੰਝਾ ਕਰੀ ਉਹਦੀ ਇੱਕ ਵੀ ਕਾਪੀ ਮੈਨੂੰ ਅਜੇ ਤੱਕ ਮਿਲੀ ਨਹੀਂ ਸੀ ਮੈਨੂੰ ਪਰसों ਆਉਂਦੀ ਕਾਪੀ ਮੈਂ ATM ਸਾਥੇ ਆਉਂਗੀ ਤੁਹਾਨੂੰ ਜਾਈ ਤਾਂ ਮੈਨੂੰ ਪਤਾ ਲੱਗਿਆ ਕਿ ਇਹਨਾਂ ਨੇ ਜਿਹੜੇ ਮੇਰੇ ਨਾਲ ਹੋਇਆ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਇਹਨਾਂ ਨੇ ਲੜਾਈ ਝਗੜੇ 'ਚ ਤਕਬੀਲ ਕਰਤਾ ਸੇ ਥਾਣੇ ਵਾਲੇ ਕਮਰਾ ਸਾਹਿਬ ਇਹ ਜਿਹੜਾ ਇਹਨਾਂ ਤੇ ਮਹਿਲਾ ਤੇ ਇੰਨਾ ਹਤਿਆਚਾਰ ਹੋਇਆ ਇਹਦੇ ਬਾਰੇ ਹੁਣ ਪ੍ਰਸ਼ਾਸਨ ਨੇ ਤਾਂ ਕੋਈ ਸੁਣਵਾਈ ਨਹੀਂ ਕੀਤੀ ਪੰਚਾਇਤ ਵੀ ਉਹਨਾਂ ਦੇ ਨਾਲ ਰਲਈ ਹੋਈ ਹੈ ਤੇ ਹੁਣ ਤੁਸੀਂ ਕੀ ਕਹੋ ਜਿਸ ਸਰਪੰਚ ਦੇ ਘਰੇ ਬੈਠ ਕੇ ਲੜਾਈ ਹੁੰਦੀ ਹੈ ਸਬੂਤ ਦੇਖ ਕੇ ਮੈਂ ਜਿਹੜੀ ਹੈ ਇਨਵੈਸਟੀਗੇਸ਼ਨ ਅਫਸਰ ਨੂੰ ਕਰਦੇ ਪਹਿਲਾਂ ਤਾਂ ਸਰਪੰਚ ਸਸਪੈਂਡ ਹੋਣ ਦੀ ਲੈ ਕੇ ਜਿਹਦੇ ਘਰੇ ਜਿਹਦਾ ਮੁਖੀਆ ਪਿੰਡ ਤੋਂ ਮੁਖੀਆ ਹੁੰਦਾ ਜਿੱਦੋਂ ਲੋਕ ਇਨਸਾਫ ਮੰਗਦੇ ਨੇ ਉਹਦੇ ਘਰੇ ਲੇਡੀ ਨਾਲ ਮਾਰਕੁੱਟ ਹੁੰਦੀਆਂ ਸਰਪੰਚ ਦੇ ਖਿਲਾਫ ਕਾਰਵਾਈ ਪੈਂਦੀ ਹੈ ਦੋਸ਼ੀਆਂ ਦੇ ਖਿਲਾਫ ਕਾਰਵਾਈ ਬਣਦੀ ਹੈ ਜੇਕਰ ਇਹ ਦੋਸ਼ੀਆਂ ਦੇ ਖਿਲਾਫ ਨਾ ਕਾਰਵਾਈ ਹੋਈ ਤਾਂ ਜਿਹੜਾ ਅਸੀਂ ਵੱਡਾ ਸੰਘਰਸ਼ ਮਿਟਾਂਗੇ ਤੇ ਹੋਰ ਵੀ ਕੀ ਕਰ ਕਰਕੇ ਜਿਹੜੀ ਮੈਦਾਨ ਨਾਲ ਟੱਕਾ ਹੋਇਆ ਕੋਈ ਕੀ ਕਰਕੇ ਬਹੁਤ ਸਾਰੀ ਰਿਪੋਰਟਾਂ ਦੀ ਲਿਸਟ ਲੰਬੀ ਹੋ ਗਈ ਹੈ ਇਹ ਸਾਰਾ ਜਿਹੜਾ ਇੱਕ ਦਿਨ মিডিਆ ਆਈ ਅਸੀਂ ਸਾਰਾ ਪ੍ਰਸ਼ਾਸਨ ਨੂੰ ਸਰਕਾਰ ਨੂੰ ਦਿਖਾਵਾਂਗੇ ਤੁਹਾਡੀ ਹਕੀਕਤ ਕੀ ਹੈ ਤੇ ਵਾਅਦੇ ਕੀ ਹੈ ਤੁਹਾਡੇ ਰਹੀਂ ਅਸੀਂ ਐਸ்சி ਬੀਸੀ ਸਮਾਜ ਦੇ ਲੋਕਾਂ ਨੂੰ ਲੁਧਿਆਣੇ ਦੇ ਨੂੰ ਬੇਨਤੀ ਕਰਨੇ ਚਾਹੁੰਦੇ ਆਂ ਵੀ ਇੱਥੇ 2 ਸਾਲ ਤੋਂ ਸਾਡੀ ਐਸੀ ਨਾ ਦਾ ਸਮਾਜ ਦੀ ਮੁੱਖ ਮੰਤਰੀ ਨੇ ਨਾ ਹੀ ਕਿਸੇ ਐਮ ਐਲ ਏ ਦੇ ਨਾਮ ਮਤਰੀਆਂ ਸੁਣੀ ਨਹੀਂ ਇਹ ਜਿਹੜੀ ਜਿਮਨੀ ਚੋਣਾ 19 ਤਰੀਕ ਨੂੰ ਹੋਣ ਜਾ ਰਹੀ ਹੈ ਸਾਰਾ ਤੇ ਐਸ ਸੀ ਤੇ ਬੀ ਸੀ ਸਮਾਜ ਇਹਨਾਂ ਦੇ ਖਿਲਾਫ ਪੁੱਟਿਆ ਜਾਵੇ ਤਾਂ ਕਿ ਫਿਰ ਬਾਅਦ ਵਿੱਚ ਇਹਨਾਂ ਨੇ ਇਹੀ ਕੁਝ ਕਰਨਾ ਜੋ ਸਾਡੇ ਸੰਸਦਪ ਘੱਲ ਗਏ ਤਾਂ ਵਾਹੀ ਕਰੋ ਜੀ ਦਾ ਖਾਲਸਾ ਜੀ ਦਾ ਜਨਰਲ ਰਿਵਿਜ਼ਨ ਟੂਰ ਫੜਵਾ ਮੋਟਾ ਤੇ ਮੋਟਾ ਜਿਹੜਾ ਮੈਂ ਅੱਗੇ ਵੀ ਕਹਿ ਚੁੱਕਾ ਕਿ ਇਹ ਨਿੱਧਰਿਆਂ ਦੀ ਧਾਰਾ ਤੇ بے ਆਸਰਾ ਦਾ ਹਾਸਾ ਹੈ ਜਿੱਦੀ ਕੋਈ ਨਹੀਂ ਪੁੱਛ ਪ੍ਰਤੀਤ ਹੁੰਦੀ ਜਿੰਨੂੰ ਕੋਈ ਨਹੀਂ ਪੁੱਛਦਾ ਜਿਹੜਾ ਦਰਦ ਦਾ ਤੇ ਠੱਕੇ ਖਾਂਦਾ ਅਖੀਰ ਵਿੱਚ ਉਹ ਇੱਥੇ ਆਉਂਦਾ ਔਰ ਇਹ ਮੋਟਾ ਜਿਹੜਾ ਇਹ ਪਾਉਂਦਾ ਔਰ ਲੋਕਾਂ ਨੂੰ ਇਨਸਾਫ ਮਿਲਦਾ ਡੋਕਰ ਇਸ ਬੀਬੀ ਦਾ ਵਾਪਰਿਆ ਕੋਈ ਛਾਣਬੀਨ ਕੀਤੀ ਜਾਵੇ ਕਿਉਂਕਿ ਹਰ ਪਿੰਡ ਦੇ ਵਿੱਚ ਸੀਟੀਵੀ ਕੈਮਰੇ ਲੱਗੇ ਨੇ ਉਹ ਫੁਟੇਜ ਰਾਈ ਦੇਖਿਆ ਜਾਵੇ ਕਿ ਕਿਹਦਾ ਕਸੂਰ ਆ ਜਿਹੜਾ ਦੋਚੀ ਆ ਜਿਹੜਾ ਦੋਸੀ ਆ ਉਹਨੂੰ ਫੜ ਕੇ ਸੀਖਾਂ ਦੇ ਅੰਦਰ ਬੰਦ ਕੀਤਾ ਜਾਵੇ ਔਰ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ ਹੁਣ ਹਾਲਾਤ ਇਹ ਨੇ ਕਿ ਜ਼ਮੀਨਾਂ ਮਹਿੰਗੀਆਂ ਹੋਣ ਕਰਕੇ ਇਹੋ ਜਿਹੇ ਝਗੜੇ ਬਹੁਤ ਜ਼ਿਆਦਾ ਵੱਧ ਗਏ ਨੇ ਮੈਂ ਪੰਜਾਬ ਸਰਕਾਰ ਤੋਂ ਮੰਗ ਕਰਦਾ ਬੇਜ਼ ਲਗਾਮ ਹੋ ਚੁੱਕੀ ਬੁਲਤ ਔਰ ਬੇਲਗਾਮ ਹੋ ਚੁੱਕੇ ਇਹਨਾਂ ਦੇ ਆਗੂ ਇਹਨਾਂ ਨੂੰ ਸਰਕਾਰ ਦੱਤ ਪਾਵੇ ਔਰ ਬੀਪੀ ਨੂੰ ਇਨਸਾਫ ਦਵੇ ਜੈ ਭੀਮ ਜੈ ਭਾਰਤ वाहिगुरु जी का ख़ाला वाहिगुरू